करके यू कैन नॉट शेल्टर एनीवन कैन नॉट शेल्टर मेनू दोगे तो मैं जवाब दूंगा आ देखो मैं देखो इतना नहीं इतना नहीं नहीं चाहिए क्या मीडिया ड्रामा जी हियर ना प्लीज फ्रेंडली नहीं ये ड्रामा नहीं आप दूसरी बात की विक्टिम कार्ड प्ले करके यू कैन नॉट शेल्टर एनीवन कैन नॉट शेल्टर सॉरी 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 मैं कैमरा थवारिया जी मैं मीडिया दिखा रहा हूं आ देखो मेनू दोगे तो मैं जवाब दूंगा ਕਰਕੇ ਯੂ ਕੈਨ ਨਾਟ ਸ਼ੈਲਟਰ ਐਨੀ ਵਨ ਕੈਨ ਨਾਟ ਸ਼ੈਲਟਰ ਸੌਰੀ ਸਰ ਸੌਰੀ ਸੌਰੀ ਮੈਂ ਕੈਮਰਾ ਦਿਖਾ ਰਿਹਾ ਜੀ ਮੈਂ ਮੀਡੀਆ ਦਿਖਾ ਰਿਹਾ ਸੀ ਉਹ ਦਿਖਾ ਦਿਓ ਤੁਸੀਂ ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਆ ਦੇਖੋ ਜੀ ਮੈਂ ਦੇਖੋ ਇਦਾਂ ਨਹੀਂ ਇਦਾਂ ਨਹੀਂ ਨੇ ਚੋਣਾ ਤੁਸੀਂ ਮੈਨੂੰ ਦੇ ਦਿਓ ਅਲੱਗ ਆ ਬਗਿਆੜੀ ਪਿੰਡ ਦੇ ਵਾਲੇ ਉਹਨਾਂ ਦਾ ਅਲੱਗ ਤਰੀਕੇ ਨਾਲ ਦੇ ਦਿਓ ਇਦਾਂ ਨਹੀਂ ਨਾ ਤੁਸੀਂ ਦੇ ਦਿਓ ਮੈਂ ਪੈਸੇ ਦੇ ਦੇਵਾਂ ਦੇ ਦਿਓ ਇਹਦੇ ਕੋਈ ਨਾ ਆਪ ਡੀਸੀ ਸਾਹਿਬ ਤੋਂ ਦੇਖੋ ਜੀ ਅਸੀਂ ਸ਼ੈਰੂ ਇਹ ਮੀਡੀਆ ਡਰਾਮਾ ਜੀ ਇਹੀ ਹੈ ਨਾ ਪਲੀਜ਼ ਕੈਂਟਲੀ ਇਹ ਡਰਾਮਾ ਨਹੀਂ ਹੋ ਸਕਦਾ ਆਪ ਤੁਸੀਂ ਨਾ ਚਾਹੁੰਦੇ ਆ ਨਾ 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 ਆਪ ਡੋਨਟ ਡੋਨਟ ਟ੍ਰਾਈ ਟੂ ਗੈਟ ਟੀਆਰਪੀ ਆਊਟ ਆਫ ਇਟ ਇਟਸ ਨੋਟ ਇਅਰ ਆਪ ਕਿ ਆਏ ਆ ਤੁਹਾਨੂੰ ਮਤਲਬ ਸਾਡੇ ਕੋਲ ਵੀਡੀਓ ਹੈਗੀ ਆ ਫਿਰ ਲਿਸਨ ਟੂ ਮੀ ਲਿਸਨ ਟੂ ਮੀ ਮੈਡਮ ਫਸਟ ਇੱਕ ਮਤਲਬ ਤੁਹਾਨੂੰ ਅਰੇ ਬ੍ਰਦਰ ਸੁਣ ਲੋ ਵਾਟ ਏਵਰ ਰਿਪਰੈਜ਼ੈਂਟੇਸ਼ਨ ਯੂ ਹੈ ਤੁਸੀਂ ਮੈਨੂੰ ਦੱਸ ਦਿਓ ਵੀਲ ਵੈਰੀਫਾਈ We will take action as thank you. per law okay, only. Thank you. thank you. And kindly don't gather more than five people. Sure. Sure. First thing. Sure. Dose thing. ਦੂਸਰੀ ਬਾਤ ਕੀ ਵਿਕਟਿਮ ਕਾਰਡ ਪਲੇ ਕਰਕੇ ਯੂ ਕੈਨੋਟ ਸ਼ੈਲਟਰ ਐਨੀ ਵਨ ਕੈਨੋਟ ਸ਼ੈਲਟਰ ਸੌਰੀ ਇਲੈਗਲ ਸੌਰੀ ਸੌਰੀ ਮੈਂ ਕੈਮਰਾ ਦਿਖਾ ਰਿਹਾ ਜੀ ਮੈਂ ਮੀਡੀਆ ਨੂੰ ਦਿਖਾ ਰਿਹਾ ਸੌਰੀ ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਆ ਦੇਖੋ ਜੀ ਪਲੇ ਕਰਕੇ ਯੂ ਕੈਨੋਟ ਸ਼ੈਲਟਰ ਐਨੀ ਵਨ ਕੈਨੋਟ ਸ਼ੈਲਟਰ ਸੌਰੀ ਸਰ ਸੌਰੀ ਸੌਰੀ ਮੈਂ ਕੈਮਰਾ ਦਿਖਾ ਰਿਹਾ ਜੀ ਮੈਂ ਮੀਡੀਆ ਨੂੰ ਦਿਖਾ ਰਿਹਾ ਸੌਰੀ ਉਹ ਦਿਖਾ ਦਿਓ ਅਸੀਂ ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਆ ਦੇਖੋ ਜੀ ਮੈਂ ਦੇਖੋ ਇਦਾਂ ਨਹੀਂ ਇਦਾਂ ਨਹੀਂ ਨੇ ਚੋਣਾ ਤੁਸੀਂ ਮੈਨੂੰ ਦੇ ਦਿਓ ਅਲੱਗ ਤਰੀਕੇ ਨਾਲ ਆ ਬਗਿਆੜੀ ਪਿੰਡ ਦੇ ਵਾਲੇ ਉਹਨਾਂ ਦਾ ਐਸਪੀ ਡੀਸੀ ਸਾਹਮਣੇ ਦੇਖੋ ਜੀ ਅਸੀਂ ਸ਼ੈਰੋ ਨਹੀਂ ਇਹ ਮੀਡੀਆ ਡਰਾਮਾ ਜੀ ਇਹੀ ਹੈ ਨਾ ਪਲੀਜ਼ ਕੈਂਟਲੀ ਇਹ ਡਰਾਮਾ ਨਹੀਂ ਹੋ ਸਕਦਾ ਇਹ ਡਰਾਮਾ ਨਹੀਂ ਆਪ ਤੁਸੀਂ ਨਾਲ ਆਏ ਹੋ ਤੁਹਾਨੂੰ ਮਤਲਬ ਸਾਡੇ ਕੋਲ ਵੀਡੀਓ ਹੈਗੀ ਹੈ ਲਿਸਨ ਟੂ ਮੀ ਮੈਡਮ ਫਸਟ ਇੱਕ ਮਿੰਟ ਮੈਂ ਤੁਹਾਨੂੰ ਅਰੇ ਬ੍ਰਦਰਸ ਸੁਣ ਲੋ वट एवर रिप्रजेंटेशन यू हैव तुम मैं दस दौ विल वेरीफाई वी विल टेक एक्शन एज पर लॉ ओनली थैंक यू एंड काइंडली डोंट गैदर मोर देन फाइव पीपल श्योर श्योर फर्स्ट थिंग श्योर दूसरी थिंग दूसरी, दूसरी, दूसरी बात कि विक्टिम कार्ड प्ले करके यू कैन नॉट शेल्टर एनीवन कैन नॉट शेल्टर सॉरी सर इल्लीगल सॉरी मैं कैमरा दिखा रहा हूं जी मैं मीडिया दिखा रहा हूं नहीं वो दिखा दो मैंने दोगे तो मैं जवाब दूंगा आ देखो आ देखो ਲੇ ਕਰਕੇ ਯੂ ਕੈਨ ਨਾਟ ਸ਼ੈਲਟਰ ਮਨੀ ਵਨ ਕੈਨ ਨਾਟ ਸ਼ੈਲਟਰ ਸੌਰੀ ਸਰ ਸੌਰੀ ਸੌਰੀ ਮੈਂ ਕੈਮਰਾ ਦਿਖਾ ਰਿਹਾ ਜੀ ਮੈਂ ਮੀਡੀਆ ਦਿਖਾ ਰਿਹਾ ਆ ਦਿਖਾ ਦਿਓ ਤੁਸੀਂ ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਆ ਦੇਖੋ ਜੀ ਮੈਂ ਦੇਖੋ ਇਤਾਂ ਨਹੀਂ ਇਤਾਂ ਨਹੀਂ ਨੇ ਚੋਣਾ ਤੁਸੀਂ ਦੇ ਦਿਓ ਅਲੱਗ ਤਰੀਕੇ ਆ ਬਘਿਆੜੀ ਪਿੰਡ ਦੇ ਬਾਕੀ ਅਲੱਗ ਤਰੀਕੇ ਨਾਲ ਦੇ ਦਿਓ ਇਤਾਂ ਨਹੀਂ ਨਾ ਤੁਸੀਂ ਦੇ ਦਿਓ ਇਹਦੇ ਕੋਈ ਨਾ ਅੱਧਾ ਐਸਪੀ ਡੀਸੀ ਸਾਹਿਬ ਤੁਹਾਡਾ ਦੇਖੋ ਜੀ ਅਸੀਂ ਸ਼ਹਿਰੋਂ ਇਹ ਇਹ ਮੀਡੀਆ ਡਰਾਮਾ ਜੀ ਇੱਥੇ ਨਾ ਪਲੀਜ਼ ਕੈਨਟ ਇਹ ਡਰਾਮਾ ਨਹੀਂ ਹੋ ਸਕਦਾ ਆਪ ਤੁਸੀਂ ਨਾ ਇਹ ਟੋਕਾ ਨਹੀਂ ਚੱਲ ਗਿਆ ਆਪ ਡੋਨਟ ਡੋਨਟ ਟ੍ਰਾਈ ਟੂ ਗੈਟ ਟੀਆਰਪੀ ਆਊਟ ਆਫ ਇਟ ਇਟਸ ਨੋਟ ਵੀਅਰ ਡੋਨਟ ਟ੍ਰਾਈ ਅਸੀਂ ਆ ਕੇ ਆਏ ਹਾਂ ਤੁਹਾਨੂੰ ਆ ਮਤਲਬ ਸਾਡੀ ਕੋਈ ਵੀਡੀਓ ਹੈਗੀ ਆ ਪਰ ਲਿਸਨ ਟੂ ਮੀ ਬੰਗਿਆੜੀ ਤੁਹਾਡੇ ਬੰਦਿਆਂ ਨੂੰ ਲਿਸਨ ਟੂ ਮੀ ਮੈਡਮ ਫਸਟ ਮੈਂ ਤੁਹਾਨੂੰ ਅਰੇ ਬ੍ਰਦਰ ਸੁਣ ਲੋ ਵਾਟਐਵਰ ਰਿਪਰੈਜ਼ੈਂਟੇਸ਼ਨ ਯੂ ਹੈਵ ਤੁਸੀਂ ਮੈਨੂੰ ਦੱਸ ਦਿਓ ਵੀਲ ਵੈਰੀਫਾਈ तो no, no, sorry, sorry, मैं जवाब दूंगा